ਮੇਰਾ ਐਕਸੀਡੈਂਟ ਹੋ ਗਿਆ ਹੈ, ਮੇਰਾ ਪਰਸ ਖੋ ਗਿਆ ਹੈ, ਫਟਾਫਟ ਮੈਨੂੰ ਕੁਝ ਪੈਸੇ ਸੈਂਡ ਕਰ ਦਿਓ ਜਾਂ ਫਿਰ ਮੇਰੇ ਕ੍ਰੈਡਿਟ ਕਾਰਡ ਦੀਆਂ ਡਿਟੇਲਸ ਮੈਨੂੰ ਭੇਜ ਦਿਓ। ਤੁਹਾਡੇ ਪਤੀ, ਤੁਹਾਡੇ ਪਿਤਾ, ਤੁਹਾਡੇ ਬੇਟੇ ਦੇ ਆਵਾਜ਼ ਦੇ ਵਿੱਚ ਇੱਕ ਫੋਨ ਆ ਸਕਦਾ ਹੈ, ਯਾਨੀ ਕਿ ਤੁਹਾਡੀ ਫੈਮਿਲੀ ਮੈਂਬਰ ਦੇ ਕਿਸੇ ਵੀ ਮੈਂਬਰ ਦੀ ਆਵਾਜ਼ ਦੇ ਵਿੱਚ ਹੂਬਹੂ ਇੱਕ ਫੋਨ ਆਵੇਗਾ। ਤੁਸੀਂ ਝਟਪਟ ਉਸ ਫੋਨ ਦੇ ਉੱਤੇ ਸਾਰੀਆਂ ਡਿਟੇਲਸ ਦੇ ਦੇਵੋਗੇ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਕੰਗਾਲ ਹੋ ਜਾਵੋਗੇ। ਜੀ ਹਾਂ, ਮਾਰਕੀਟ ਦੇ ਵਿੱਚ ਇੱਕ ਨਵਾਂ ਫਰੋਡ ਆ ਗਿਆ ਹੈ। A I ਦੀ ਮਦਦ ਦੇ ਨਾਲ ਇਸ ਫਰੋਡ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਫਰੋਡ ਦਾ ਨਾਮ ਹੈ ਵਾਇਸ ਕਲੋਨਿੰਗ ਫਰਾਡ। ਇਸ ਤਹਿਤ ਤੁਹਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੀ ਆਵਾਜ਼ ਨੂੰ ਕਾਪੀ ਕਰਕੇ ਹੂਬਹੂ ਫੋਨ ਕੀਤਾ ਜਾਵੇਗਾ। ਅੱਗੋਂ ਤੁਹਾਨੂੰ ਵੀ ਲੱਗੇਗਾ ਕਿ ਸ਼ਾਇਦ ਇਹ ਤਾਂ ਮੇਰੇ ਬੇਟੇ ਦੀ ਆਵਾਜ਼ ਹੈ, ਮੇਰੇ ਪਿਤਾ ਦੀ ਆਵਾਜ਼ ਹੈ ਜਾਂ ਫਿਰ ਮੇਰੇ ਪਤੀ ਦੀ ਹੀ ਆਵਾਜ਼ ਹੈ। ਤੁਸੀਂ ਝਟਪਟ ਉਸ ਫੋਨ ਦੀ ਆਵਾਜ਼ ਤੇ ਭਰੋਸਾ ਕਰਕੇ ਸਾਰੀਆਂ ਡਿਟੇਲਸ ਜਾਂ ਜੋ ਵੀ ਅੱਗੋਂ ਮੰਗਿਆ ਜਾਵੇਗਾ, ਉਹ ਤੁਸੀਂ ਦੇ ਦੇਵੋਗੇ, ਜਿਸ ਕਰਕੇ ਤੁਹਾਡੇ ਨਾਲ ਇੱਕ ਵੱਡਾ ਫਰੋਡ ਹੋ ਜਾਵੇਗਾ। ਵਾਇਸ ਕਲੋਨਿੰਗ ਫਰੋਡ ਕਾਪੀ ਕਰਕੇ ਆਵਾਜ਼ ਨੂੰ ਹੂਬਹੂ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਜਾਵੇਗਾ। ਉਸੇ ਤਰ੍ਹਾਂ ਦੀ ਆਵਾਜ਼, ਉਸੇ ਤਰ੍ਹਾਂ ਦੀ ਗੱਲ ਕਰਨ ਦਾ ਲਹਿਜ਼ਾ, ਉਸੇ ਤਰ੍ਹਾਂ ਦੀ ਪਿਚ ਹੋਵੇਗੀ ਆਵਾਜ਼ ਦੀ, ਯਾਨੀ ਕਿ ਤੁਸੀਂ ਪਹਿਚਾਣ ਵੀ ਨਹੀਂ ਸਕੋਗੇ ਕਿ ਇਹ ਫਰਾਡ ਹੋ ਰਿਹਾ ਹੈ ਜਾਂ ਫਿਰ ਸੱਚੀਓ ਸਾਡੇ ਪਰਿਵਾਰਕ ਮੈਂਬਰ ਦਾ ਫੋਨ ਹੈ। ਸਭ ਤੋਂ ਪਹਿਲਾਂ ਬਚਣ ਦਾ ਤਰੀਕਾ ਦੱਸ ਦਿੰਦੇ ਹਾਂ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਅਨਨੋਨ ਨੰਬਰ ਤੋਂ ਕੋਈ ਕਾਲ ਆਉਂਦੀ ਹੈ, ਤਾਂ ਤੁਸੀਂ ਪਹਿਲਾਂ ਉਸ ਕਾਲ ਨੂੰ ਕੱਟਣਾ ਹੈ, ਤਾਂ ਦੁਬਾਰਾ ਆਪਣੇ ਵੱਲੋਂ ਕਾਲ ਲਗਾ ਕੇ ਇਸ ਬਾਰੇ ਪੁੱਛਣਾ ਹੈ, ਜਿਸ ਦੇ ਕਰਕੇ ਇਹ ਜਿਹੜਾ ਫਰੋਡ ਹੈ ਨਹੀਂ ਹੋ ਪਾਏਗਾ। ਹੋਰ ਡਿਟੇਲਸ ਦਿੰਦੇ ਹਾਂ ਤੁਹਾਨੂੰ। ਸੋ ਭਾਰਤ ਦੇ ਵਿੱਚ ਚਾਰ ਹਜ਼ਾਰ ਲੋਕਾਂ ਦੇ ਉੱਤੇ ਵਾਇਸ ਕਲੋਨਿੰਗ ਫਰੋਡ ਨੂੰ ਲੈ ਕੇ ਇੱਕ ਸਰਵੇ ਕੀਤਾ ਗਿਆ, ਜਿਸ ਦੇ ਵਿੱਚ ਪਚਾਸੀ ਫੀਸਦੀ ਲੋਕ ਨੇ ਜਿਹੜੇ ਉਹ ਇਸ ਦਾ ਸ਼ਿਕਾਰ ਪਾਏ ਗਏ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਅਠਤਾਲੀ ਪ੍ਰਤੀਸ਼ਤ ਲੋਕਾਂ ਦੇ ਨਾਲ ਪੰਜਾਹ ਹਜ਼ਾਰ ਰੁਪਏ ਦਾ ਫਰੋਡ ਵੀ ਹੋਇਆ, ਯਾਨੀ ਕਿ ਜਿਨ੍ਹਾਂ ਨੂੰ ਕਾਲਸ ਆਈਆਂ, ਉਹਨਾਂ ਵਿੱਚੋਂ ਅਠਤਾਲੀ ਪਰਸੈਂਟ ਲੋਕਾਂ ਨੇ ਉਸ ਕਾਲ ਦੇ ਮੁਤਾਬਿਕ ਪੰਜਾਹ ਪੰਜਾਹ ਹਜ਼ਾਰ ਰੁਪਏ ਉਸ ਫਰੋਡ ਵਾਲਿਆਂ ਨੂੰ ਸੈਂਡ ਵੀ ਕੀਤੇ ਅਤੇ ਜਿਸ ਕਰਕੇ ਲੋਕ ਫਰਾਡ ਦਾ ਸ਼ਿਕਾਰ ਹੋ ਗਏ। ਪੁਲਿਸ ਅਧਿਕਾਰੀਆਂ ਨੇ ਵੀ ਇਸ ਉੱਤੇ ਐਡਵਾਈਸ ਦਿੱਤੀ ਹੈ ਕਿ ਕੁਝ ਕਹਿਣਾ ਉਹ ਜ਼ਰੂਰ ਸੁਣਦੇ ਹਾਂ।
आर्टिफिशियल इंटेलिजेंस की मदद से लोग बाग आपकी आवाज़ की नकल कर सकते हैं। उस नकली आवाज़ से पेरेंट्स से, भाई बहन से, पति पत्नी से जो है पैसा वसूल कर ले रहे हैं, फ्रॉड कर ले रहे हैं। ये आपका रिलेटिव बन के, आपका अपना आदमी बन करके बोलते हैं कि मैं एक मुसीबत में फंस गया हूँ, मेरे को पैसा ट्रांसफ़र कर दो, मेरा एक्सीडेंट हो गया है, मुझे पैसा ट्रांसफ़र कर दो। आपको कभी भी एकदम इमीडिएट पैसा ट्रांसफ़र नहीं करना है। लोग बाग इमोशनल हो जाते हैं कि हाय मेरे बच्चे का एक्सीडेंट हो गया। आप कम से कम दो मिनट दीजिए, इंक्वायरी करिए, वेरीफाई करिए, इमीडिएट ट्रांसफ़र मत करिए।